ਇੱਕ ਮਨ ਦਾ ਗਰੀਬ ਹੁੰਦਾ ਹੈ, ਇੱਕ ਤਨ ਦਾ ਗਰੀਬ ਹੁੰਦਾ ਹੈ। ਤਨ ਦਾ ਗਰੀਬ ਚੱਲ ਜਾਂਦਾ ਹੁੰਦਾ ਹੈ, ਮਨ ਦਾ ਗਰੀਬ ਨਹੀਂ ਚੱਲਦਾ। ਜਿਹਨੂੰ ਅਸੀਂ ਕੰਜੂਸ ਵੀ ਕਹਿ ਦਿੰਦੇ ਹਾਂ, ਜਿਹੜਾ ਬੰਦਾ ਮਨ ਦਾ ਗਰੀਬ ਹੈ ਨਾ, ਉਹਨੂੰ ਅਸੀਂ ਕੰਜੂਸ ਵੀ ਕਹਿ ਦਿੰਦੇ ਹਾਂ ਕਿ ਬੰਦਾ ਬੜਾ ਕੰਜੂਸ ਹੈ ਜੀ, ਕਿਉਂਕਿ ਮਨ ਦਾ ਗਰੀਬ ਹੈ ਨਾ। ਤਨ ਦਾ ਗਰੀਬ ਵਿਚਾਰੇ ਕੋਲ ਥੋੜਾ ਹੋਵੇ, ਉਹ ਕਈ ਵਾਰ ਫੇਰ ਵੀ ਥੋੜੇ ਤੋਂ ਥੋੜਾ ਵੰਡ ਦਿੰਦਾ ਹੁੰਦਾ। ਉਹ ਕਹਿੰਦਾ ਕੋਈ ਨਹੀਂ ਮਨਾ, ਉਹਨੂੰ ਆਪਣੀ ਗਰੀਬੀ ਵਿਚਾਰੇ ਨੂੰ ਦਿਸਦੀ ਹੁੰਦੀ ਹੈ ਕਿ ਜਿਸ ਤਰ੍ਹਾਂ ਦਾ ਮੈਂ ਗਰੀਬ, ਜਿਸ ਤਰ੍ਹਾਂ ਦੇ ਮੇਰੇ ਕੋਲ ਦੁੱਖ, ਇਸ ਗਰੀਬ ਕੋਲ ਵੀ ਉਸੇ ਤਰ੍ਹਾਂ ਦੇ ਦੁੱਖ ਹੋਣਗੇ, ਇਹ ਵੀ ਵਿਚਾਰਾ ਮੇਰੇ ਵਰਗਾ ਹੀ ਗਰੀਬ ਹੈ। ਉਹ ਕਈ ਵਾਰ ਥੋੜੇ ਤੋਂ ਥੋੜਾ ਵੰਡ ਕੇ ਵੀ ਛਕ ਲੈਂਦਾ ਹੈ ਜਿਹੜਾ ਤਨ ਦਾ ਗਰੀਬ। ਉਹ ਦਿਲ ਦਾ ਬੜਾ ਅਮੀਰ ਹੁੰਦਾ ਹੈ ਵਿਚਾਰਾ ਕਈ ਵਾਰ। ਪਰ ਜਿਹੜਾ ਬੰਦਾ ਮਨ ਦਾ ਗਰੀਬ ਹੋਵੇ, ਮਨ ਦਾ ਕੰਜੂਸ ਹੋਵੇ, ਮਾਇਆ ਬੜੀ ਹੁੰਦੀ ਹੈ ਉਹਦੇ ਕੋਲ, ਧਨ ਬੜਾ ਹੁੰਦਾ ਹੈ ਕਈ ਵਾਰ, ਨਾ ਵਿਚਾਰਾ ਆਪ ਚੰਗਾ ਖਾਂਦਾ ਹੈ, ਨਾ ਚੰਗਾ ਪਹਿਨਦਾ ਹੈ, ਨਾ ਕਿਸੇ ਨੂੰ ਦਿੰਦਾ ਹੀ ਹੈ ਮਾਇਆ, ਜੋੜ ਜੋੜ ਕੇ ਰੱਖੀ ਜਾਂਦਾ ਹੈ ਵਿਚਾਰਾ। ਮਨ ਦਾ ਗਰੀਬ ਹੈ, ਜੀਏ ਨਹੀਂ ਕਰਦਾ, ਮਨ ਹੀ ਨਹੀਂ ਕਰਦਾ ਕਿ ਕਿਸੇ ਨੂੰ ਮਾਇਆ ਦੇ ਦੇਈਏ ਜਾਂ ਮਾਇਆ ਖਰਚੀ ਲਈਏ, ਆਪਣੇ ਦੀ ਖਰਚ ਲਈਏ, ਚੰਗਾ ਖਾ ਲਈਏ, ਚੰਗਾ ਪਹਿਨ ਲਈਏ। ਨਹੀਂ, ਉਹ ਜੋੜ ਜੋੜ ਕੇ ਰੱਖੀ ਜਾਂਦਾ ਹੈ ਤੇ ਇਸੇ ਜੋੜ ਜੋੜ ਦੇ ਵਿੱਚ ਵਿਚਾਰਾ ਸੰਸਾਰ ਤੋਂ ਚਲੇ ਜਾਂਦਾ ਹੈ। ਫਿਰ ਮਾਇਆ ਨੂੰ ਚੇਤੇ ਕਰਦਾ ਕਰਦਾ ਹੀ ਮਰ ਜਾਂਦਾ ਹੈ। ਤੇ ਮਹਾਰਾਜ ਨੇ ਇੱਕ ਬਚਨ ਕੀਤਾ, ਕਹਿੰਦੇ ਇਹੋ ਜਿਹੇ ਬੰਦੇ ਫਿਰ ਸੱਪ ਬਣਦੇ, ਜਿਉਂਦੇ ਜੀ ਵੀ ਉਹ ਸੱਪ ਦੇ ਵਾਂਗ ਤੜਫਦੇ ਰਹੇ ਮਾਇਆ ਪਿੱਛੇ, ਮਰਨ ਤੋਂ ਪਿੱਛੋਂ ਵੀ ਮਹਾਰਾਜ ਕਹਿੰਦੇ ਇਸ ਤਰ੍ਹਾਂ ਦੇ ਰਹਿੰਦੇ ਨੇ। ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਸਰਪ ਜੌਨ ਬਲ ਬਲ ਉਤਰੇ। ਮਹਾਰਾਜ ਕਹਿੰਦੇ ਬਾਰ ਬਾਰ ਉਤਰਦੇ ਨੇ, ਭਾਵ ਬਾਰ ਬਾਰ ਆਉਂਦੇ ਨੇ ਸੰਸਾਰ। ਤਨ ਦਾ ਕੰਜੂਸ ਹੁੰਦਾ ਹੈ ਨਾ ਜਿਹੜਾ ਬੰਦਾ, ਤਨ ਦਾ ਗਰੀਬ ਹੁੰਦਾ ਹੈ ਜਿਹੜਾ ਵਿਚਾਰਾ, ਉਹ ਚੱਲ ਸਕਦਾ ਹੈ, ਮਨ ਦਾ ਕੰਜੂਸ ਨਹੀਂ ਚੱਲਦਾ ਹੁੰਦਾ। ਮਨ ਦਾ ਕੰਜੂਸ ਦਾ ਵਿਚਾਰਾ ਮਾਇਆ ਜੋੜ ਜੋੜ ਕੇ ਰੱਖਦਾ ਹੈ।